ਕਿਹੜਾ ਪਿੰਡ ਹੈ ਇਹ?
500 ਰੁਪਏ ਫੋਟੋ ਖਿੱਚੀ ਆ 500 ਦੀ।
ਹਾਂ, ਕਿਹੜਾ ਪਿੰਡ ਹੈ ਇਹ?
ਇਹ ਹੈਗਾ ਨੰਗਲ ਕਲਾਂ ਹੈ, ਨੰਗਲ ਕਲਾਂ। ਚਲੋ 500 ਕੱਢ, ਪਹਿਲਾਂ 500 ਕੱਢ, ਮੈਂ ਪੁਲਿਸ ਨੂੰ ਕਰਦਾ, ਪੁਲਿਸ ਨੂੰ 100 ਤੇ ਫੋਨ।
ਆਹ ਸਿਗਨੇਚਰ ਫੜੇ ਨੇ ਬਈ ਨੰਗਲ ਕਲਾਂ ਪਿੰਡ ਚੋਂ, ਆ ਕਲੀਨਿਕ ਹੈ ਇੱਥੇ।
500 ਰੁਪਿਆ ਦਿੱਤਾ ਸੀ, ਫੋਟੋ ਹੈ ਜੀ ਆਪਣੇ ਕੋਲੇ। ਤੁਸੀਂ ਕਹਿੰਦੇ ਨਸ਼ਾ ਨਹੀਂ, ਦੁਕਾਨਾਂ ਤੇ ਕਹਿੰਦੇ ਸੀ ਵੇਚਦੇ ਆ। ਕੱਲ ਬਰਨਾਲੇ ਫੜਿਆ ਇਹ ਬੰਦਾ, ਅੱਜ ਦੁਕਾਨ ਤੇ ਹੀ ਫੜ ਲਿਆ।
ਨਾ ਨਾ ਬਾਈ, ਤੁਸੀਂ ਡਾਕਟਰ ਹੋਗੇ, ਡਾਕਟਰ ਹੋ ਤੁਸੀਂ।
ਖੜ ਜਾ, ਹਜੇ ਕੀ ਹੋਇਆ? ਡਾਕਟਰ ਹੋ ਕੇ ਵੀ ਆ ਕਦੇ
ਸਹਾਇਤਾ ਕਰਨੀ ਲੋਕਾਂ ਨੂੰ, ਤੁਸੀਂ ਮਾਰਦੇ ਫਿਰਦੇ ਹੋ, ਹੈਂ?
ਹਜੇ ਕੀ ਕਰਦਾ ਹੈ
ਕੀ ਹੋਇਆ? ਖੜ ਜਾ, ਹੋਰ
ਤੁਹਾਨੂੰ ਲੋਕ ਦਵਾਵਾਂ ਦਿੰਦੇ ਨੇ ਵੀ ਸਾਡੀ ਜਾਨ ਬਚਾਉਂਦੇ ਨੇ, ਐਂ ਕਰਦੇ ਨੇ।
ਕੱਢ, ਹੋਰ ਕੱਢ ਇੱਥੇ।
ਹੋਰ ਕਿੰਨੇ ਨੇ ਕੱਢੀ?
ਖੜ ਜਾ, ਖੜ ਜਾ, ਪੁਲਿਸ ਆਉਂਦੀ ਪਿੱਛੇ।
ਹੈਗੇ ਨੇ, ਵਾਧੂ ਨੇ।
ਕਰ ਦੋ ਫੋਨ।
ਆਹ ਦੇਖ ਲਓ, ਤੁਸੀਂ ਕਹਿੰਦੇ ਕੱਲ ਕਮੈਂਟਾਂ 'ਚ ਵੀ ਕਿਹਾ ਸੀ ਧੌਲੇ ਬੰਦਾ ਫੜਿਆ ਜਿਹੜਾ, ਅੱਜ ਆਹ ਪਿਆ, ਆਹ ਪਿਆ 500, ਫੋਟੋ ਖਿੱਚੀ ਹੋਈ ਆ, ਸਬੂਤ ਹੈ। ਬੰਦੇ ਦੀ ਫੋਟੋ ਦੇਖੋ ਪਹਿਲਾਂ ਆਹ।
ਆ ਅਸੀਂ ਇੱਧਰ ਫੋਨ ਵੀ ਲਾਤਾ, ਕੋਈ ਐ ਵੀ ਨਹੀਂ ਹੈਗਾ ਵੀ ਅਸੀਂ
100 ਤੇ ਫੋਨ ਲਾਤਾ, ਅਸੀਂ ਸਿਗਨੇਚਰ ਲੈ ਕੇ ਜਾਵਾਂਗੇ, ਪੁਲਿਸ ਨੂੰ ਚੁਕਾਵਾਂਗੇ, ਫੇਰ ਜਾਵਾਂਗੇ ਓਨਾ ਟਾਈਮ, ਠੀਕ ਆ? ਸਾਨੂੰ ਕੋਈ ਲਾਲਚ ਨਹੀਂ, ਕੋਈ ਸਾਡੀ ਤਨਖਾਹ ਨਹੀਂ ਸੀ। ਆਉਂਦਾ ਢਿੱਲੋਂ, ਉਹਨੂੰ ਵੀ ਕਹਿਤਾ ਸੀ ਬਈ ਆਹ ਬੰਦੇ ਫੜੇ ਨੇ। ਜੇ ਪੁਲਿਸ ਆ ਗਈ, ਇਹਦਾ ਲੈ ਕੇ ਜਾਓ। ਮੈਂ ਮਹਿਕਲ ਨੂੰ ਫੋਨ ਕਰਦਾ, ਮੇਰੀ ਉਧਰ ਨਾਲ ਸੈਟਿੰਗ ਆ, ਜਿੱਦਾਂ ਕਰਦੀ ਮੈਂ ਤੇਰੇ ਨਾਲ ਸੈਟਿੰਗ ਕਰਦਾ। ਮੈਂ ਤੈਨੂੰ ਆਪ ਕਹਿ ਦੂੰਗਾ ਕਿਹਦੀ ਹੱਕ ਲੈ।
ਕਾਲੇ ਫੋਨ ਕਰ ਯਾਰ ਇਹਦਾ।
ਵੀਡੀਓ ਬੰਦ ਕਰੀ।
ਵੀਡੀਓ ਬੰਦ ਹੁੰਦੀ, ਵੀਡੀਓ ਬੰਦ ਹੁੰਦੀ, ਫਿਰ ਤਾਂ ਤੁਸੀਂ ਸਾਡੇ ਦੀ ਕਹਿ ਦੋਗੇ ਵੀ।
ਨਾ ਨਾ, ਇਹ ਸਾਰਾ ਸਬੂਤ ਬਣ ਗਿਆ, ਦੁਕਾਨ ਖਾ ਜੀ ਬਾਹਰੋਂ। ਬਾਹਰੋਂ ਨਿਸ਼ਾਨਾ ਹੈ ਜੀ, ਸਾਰੇ ਪਿੰਡ ਦੇ ਉੱਪਰ ਬੰਦੇ ਵੱਲੋਂ।
ਨਾਮ ਕੀ ਹੈ ਨਾ? ਨੰਗਲ ਕਲਾਂ ਪਿੰਡ ਦੇ ਵਿੱਚ।
ਦੁਕਾਨਾਂ ਦੇ ਵਿੱਚ 500 ਦੇ ਬੰਦੇ ਕੈਪਸੂਲ ਲੈਣ ਆਏ ਸੀਗੇ, ਬੰਦੇ ਭੇਜੇ ਸੀ, ਬੰਦੇ ਨੇ ਉਹਦੀ ਦੇ ਦਿੱਤੇ, ਪੈਸੇ ਖੁੱਲੇ ਹੈਗੇ ਹੱਥ 'ਚ ਹੀ ਆ ਬੰਦੇ ਦੇ, ਆਹ ਬੈਠਾ ਹੈ, ਫੜਾਏ 500 ਫੜਾਇਆ ਸੀ, ਦੂਜੇ ਬੰਦੇ ਨੇ ਮੋੜ ਤੇ 500 ਰੁਪਿਆ ਦੇਖ ਲਓ।
200 ਦਾ ਪੱਤਾ ਹੈ।
ਠੀਕ ਹੈ, ਜੇ ਬੰਦੇ ਨਾਲ ਆਪਾਂ ਕਹਿੰਦੇ ਆ, ਤੁਸੀਂ ਕੱਲ ਕਹਿੰਦੇ ਸੀ ਕਿ ਧਨੌਲੇ ਅੱਡੇ 'ਚ ਫੜਦੇ ਹੋ, ਐ ਫੜਦੇ ਹੋ, ਅੱਜ ਦੁਕਾਨ ਤੇ ਨੰਗਲ ਕਲਾਂ। ਜਿਵੇਂ ਸਾਨੂੰ ਬੰਦਾ ਮਿਲੀ ਜਾਊ, ਅਸੀਂ ਉਵੇਂ ਹੀ ਫੜਾਂਗੇ, ਜਿਵੇਂ ਸਾਨੂੰ ਦੱਸੋਗੇ ਭਰਾਵੋ। ਅਸੀਂ ਇਕੱਲੇ ਤਾਂ ਕੁਝ ਨਹੀਂ ਕਰ ਸਕਦੇ, ਸਾਡਾ ਸਾਥ ਦੋਗੇ ਤਾਂ ਅਸੀਂ ਕੁਝ ਕਰਾਂਗੇ, ਨਹੀਂ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇੱਥੇ। ਬਾਈ ਬਣੇ ਸਾਡਾ ਸਾਥ ਦਿਓ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ।
ਇਹ ਡਾਕਟਰ ਹੋ ਕੇ ਇਹੀ ਲੋਕਾਂ ਨੂੰ ਮਾਰੀ ਜਾਂਦੇ ਨੇਗੇ। ਉਦੋਂ ਕਹਿੰਦੇ ਕਦੇ ਕੁੜੀ ਨੂੰ ਫੜ ਲਿਆ, ਕਦੇ ਇਹਨੂੰ ਫੜ ਲਿਆ।
ਮੇਰੇ ਕੋਲ ਸਾਡੇ ਮੇਰਾ ਬਟੂਆ ਕੱਢ ਕੇ ਲਿਆ, ਇਹਨੂੰ ਸਰਟੀਫਿਕੇਟ ਦਿਖਾਉਣਾ ਮੈਂ।
ਆਹ ਦੇਖੋ, ਆਹ ਕਰ ਇੱਧਰ ਕੈਮਰਾ।
ਇਹ ਆਹ ਦੇਖ ਲਓ, ਤੁਸੀਂ ਕਹਿੰਦੇ ਸੀ ਗੱਲਾਂ ਤੇ। ਠੀਕ ਆ, ਆ ਲਓ, ਆਹ ਗੱਲਾਂ ਨੇ ਭਰਾਵੋ, ਦੇਖ ਲਿਆ।
ਨਸ਼ਾ ਦੇਖੋ।
ਇੱਕ, ਦੋ।
ਕੱਲਾ ਬਾਈ ਬਣਾ ਕਮੈਂਟਾਂ 'ਚ ਨਾ ਬੋਲਿਆ ਕਰੋ, ਸਾਡਾ ਸਾਥ ਦਿਆ ਕਰੋ, ਤਾਂ ਕੁਝ ਹੋਊਗਾ। ਪੰਜਾਬ ਦੇ ਵਿੱਚ ਬਾਹਲਾ ਕੁਝ ਹੋਈ ਜਾਂਦਾ, ਬਾਹਲਾ। 17, 18, 19, 20, 21 ਸਾਲ ਦੇ ਜਵਾਕ ਆਹ ਸਿਗਨੇਚਰਾਂ ਦੇ ਲਾਗੇ ਕਿਸੇ ਦੇ ਜਵਾਕ ਨਹੀਂ ਹੁੰਦਾ। ਅੱਜ ਦੇ ਟਾਈਮ 'ਚ ਤੁਸੀਂ ਪਹਿਲਾਂ ਦੇਖੋ, ਪਹਿਲਾਂ ਬੁੜਿਆਂ ਦੇ ਅੱਠ ਅੱਠ ਜਵਾਕ ਹੁੰਦੇ ਸੀ। ਅੱਜ